ਕਈ ਕੋਈ ਨਾ ਮਰਾ ਲਿਆ ਜੀ। ਨਾ ਤੇਰੇ ਤੇ ਨਹੀਂ ਲਾਉਂਦੇ।
ਨੂਰ, ਉਰੇ ਆਈ।
ਹੈਪੀ ਹੋਲੀ ਸਾਰਿਆਂ ਨੂੰ। Very good.
ਅੱਖਾਂ 'ਚ ਨਾ ਪਾ ਲਈ। ਅੱਖਾਂ 'ਚ ਨਾ ਪਾ ਲਈ।
ਓਏ ਇੱਥੇ ਰੱਖ। ਓਏ ਉਹਨੂੰ ਫੜ ਲਓ, ਉਹਨੂੰ ਫੜੋ। ਆ ਵੇਖੋ ਜੀ ਸਾਡਾ ਬਾਜੀ। ਇੱਥੇ ਰੱਖ। ਗਾਲ ਹੋ ਗਈ ਗਾਲ। ਸਾਡੀ ਅੱਜ ਆ ਹੋਲੀ ਸੀ। ਮੋਬਾਈਲ ਕੱਢ ਦੋ, ਕੱਢ ਦੋ। ਆਇਆ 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 ਆਇਓ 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 ਆਇਓ, ਹੋਲੀ ਮਨਾਈਏ ਹੋਲੀ। ਗੇਜੂ ਨੂੰ ਮਾਰੋ ਆਵਾਜ਼, ਸ਼ਣਮੀਤ ਨੂੰ ਵੀ ਮਾਰੋ। ਲਿਬੜੇ ਤਾਂ ਫਿਰਦੇ ਨੇ।
ਤੁਸੀਂ ਕਹਾਣੀ ਚ ਨਿਕਲੋਗੇ ਫੇਰ ਉਹਨਾਂ ਨੂੰ ਵੜਨਾ, ਐਵੇਂ ਨਹੀਂ ਵੜਨਾ।
ਬਸ ਹੁਣ ਗੱਲ ਸੁਣ, ਪਤਾ ਕੀ ਲੱਗਾ ਆ ਤੇ ਉੱਥੇ ਥੋੜਾ ਲਾਈ ਜਾਈਦਾ ਹੁੰਦਾ, ਐਵੇਂ ਨਾ ਖਰਾਬ ਕਰੋ ਹੁਣ।
ਆਇਆ ਚਾਚਾ, ਚਾਚਾ।
ਚੁੱਪ ਚੁੱਪ ਚੁੱਪ, ਰੌਲਾ ਪਾਓ।
ਅੱਜ ਸਾਡੀ ਇਹ ਹੋਲੀ ਹੈ ਜੀ। ਮੈਂ ਤਾਂ ਕੈਮਰਾਮੈਨ ਆ ਵੀਰੇ, ਜੇ ਆਊਗਾ ਤਾਂ ਫੋਨ ਵੀ ਨਾਲ ਹੀ ਆਊਗਾ, ਫਿਰ ਪੈਸੇ ਮਿਲ ਜਾਣਗੇ। ਬੋਣੀਆਂ ਨੂੰ ਵੀ ਮਾਰੋ ਵਿੱਚ।
ਕਰਨ ਆਉਂਦਾ ਪਿਆ।
ਉਹਨੂੰ ਵੀ ਠੋਕਣਾ। ਬੰਦ ਕਰ ਲਈਏ ਕਰੀ। ਬੰਦਾ ਆਪਣਾ ਆ ਗਿਆ ਜੀ। ਉਹ ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਲਾਉਂਦੇ, ਜ਼ਿਆਦਾ ਨਹੀਂ ਲਾਉਂਦੇ। ਆ ਵੇਖੋ ਬੰਦਾ ਆ ਗਿਆ। ਹੁਣ ਇਹਦੀ ਹੋਲੀ ਮਨਾਉਣੀ ਹੈ, ਹੁਣ ਇਹਦੀ ਹੋਲੀ ਮਨਾਉਣੀ ਹੈ ਜੀ। ਆਉਂਦੇ ਅਸਲੀ ਰੰਗ ਨਾਲ। ਇੱਕ ਹੋਰ ਰੰਗ ਤਾਂ ਜੇ।
ਥੋੜਾ ਹੀ ਥੋੜਾ ਹੀ, ਹੋਰ ਥੋੜਾ ਹੀ ਲਾਉਣਾ ਰੰਗ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ। ਇਹ ਆਪਣੇ ਬੰਦੇ ਨੂੰ ਬੜਾ ਰੰਗਿਆ ਏ। ਮਾਈ ਗੋ ਆ ਜੇ ਗਿਆ ਕੇ।
ਚੱਲਦਾ ਕਿ ਨਹੀਂ?
ਚੱਲਦਾ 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 ਪਿਆ। ਵੇਖੋ ਵੇਖੋ, ਆ ਸਾਡੇ ਹੋਲੀ ਦਾ ਫੰਕਸ਼ਨ ਤਿਆਰ ਕੀਤਾ ਹੋਇਆ। ਹਾਂਜੀ। ਕਾਲੀ ਆ ਕਾਲੋ, ਰੁਕ ਜਾ।